ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Chauhan dairy Farm ਦੇ ਵਿੱਚ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਕਾਲੋਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਆ। ਦੋਸਤੋ, ਅੱਜ ਤੁਹਾਡੇ ਲਈ ਇੱਕ ਮੱਝ ਲੈ ਕੇ ਆਏ ਆ। ਆਓ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਲੈਂਦੇ ਹਾਂ ਮੱਝ ਦੀ ਸਾਰੀ ਡਿਟੇਲ। ਆਓ ਕਰਦੇ ਹਾਂ ਗੱਲਬਾਤ। ਉਸ ਤੋਂ ਪਹਿਲਾਂ ਰਿਕੁਐਸਟ ਆ, ਜਿਹੜਾ ਵੀ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ, ਪਿੰਡ ਕਾਲੋਕੇ, ਨਾਮ ਅੰਗਰੇਜ਼ ਸਿੰਘ ਸਿੱਧੂ, ਪਿੰਡ ਕਾਲੋਕੇ, ਫੋਨ ਨੰਬਰ ਛਿਆਨਵੇਂ ਪੰਜ ਪੈਂਤੀ ਅਠੱਤੀ ਦੋ ਸੌ ਚੌਂਤੀ ਜੀ।
ਠੀਕ ਹੈ ਜੀ, ਤੇ ਆਪਣੀ ਇੱਕ ਮੱਝ ਵਿਕਾਊ ਹੈ ਜੀ?
ਹਾਂਜੀ ਬਾਈ, ਇਹ ਤੀਜੇ ਸੂਏ ਮੱਝ ਵਿਕਾਊ ਹੈ।
ਠੀਕ ਹੈ ਜੀ, ਤੇ ਤੀਜੇ ਸੂਏ ਸੂਈ ਹੋਈ ਹੈ ਤੇ ਦੁੱਧ ਕਿੰਨਾ ਜੀ ਇਸ ਟਾਈਮ?
ਬਾਈ, ਇਹ ਇੱਕ ਡੰਗ ਮਿਲਦੀ ਹੈ, ਦੁੱਧ ਦਿੰਦੀ ਹੈ ਚਾਰ ਕੁ ਕਿਲੋ ਹੁਣ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸੂਈ ਨੂੰ ਸਾਢੇ ਕੁ ਪੰਜ ਮਹੀਨੇ ਹੋ ਗਏ।
ਠੀਕ ਹੈ ਜੀ।
ਇੱਕ ਟਾਈਮ ਥਾਪੀ ਤੇ ਮਿਲਦੀ ਆ।
ਠੀਕ ਹੈ ਜੀ, ਦੁੱਧ ਕਿੰਨਾ ਜੀ?
ਦੁੱਧ ਚਾਰ ਕੁ ਕਿਲੋ ਹੈਗਾ ਡੰਗ ਦਾ।
ਠੀਕ ਹੈ ਜੀ, ਸੁਬਾਹ ਮਿਲਦੀ ਹੈ ਕਿ ਸ਼ਾਮ ਨੂੰ ਜੀ?
ਸੁਬਾਹ ਨੂੰ ਜੀ, ਸੁਬਾਹ ਮਿਲਦੀ ਹੈ ਜੀ, ਤੜਕੇ ਸਵੇਰੇ ਇਹ ਛੇ ਕੁ ਵਜੇ ਥਾਪੀ ਤੇ ਮਿਲਦੀ ਆ ਮੱਝ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕੱਢ ਲਓ ਜੀ ਬਾਹਰ ਨੂੰ। ਦੇਖ ਸਕਦੇ ਆ ਦੋਸਤੋ, ਮੱਝ ਪੂਰੀ ਭਾਰੀ ਆ ਵੀਰ ਦੀ। ਇੱਕ ਟਾਈਮ ਮਿਲਦੀ ਆ, ਥਾਪੀ ਤੇ ਮਿਲਦੀ ਆ। ਪੰਜ ਮਹੀਨੇ ਸੂਈ ਨੂੰ ਸਮਾਂ ਹੋ ਗਿਆ, ਚਾਰ ਕਿਲੋ ਦੁੱਧ ਦਿੰਦੀ ਆ। ਮੋੜ ਲਓ ਜੀ। ਪਿੱਠ ਪੁੜੇ ਦੀ ਪੂਰੀ ਸੋਹਣੀ, ਸਾਫ ਸੁਥਰੀ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਆ। ਬੰਦ ਹੋਈ। ਥਣ ਲੇਵੇ ਦੀ ਪੂਰੀ ਸੋਹਣੀ, ਸੁਬਾਹ ਤੱਕ ਇਹਨੇ ਅਡਰ ਨੂੰ ਪੂਰਾ ਭਰ ਜਾਣਾ, ਦੇਖ ਸਕਦੇ ਆ। ਹਾਂਜੀ, ਇਹਦਾ ਪ੍ਰਾਈਸ ਦੱਸ ਦਿਓ ਜੀ।
ਬਾਈ, ਇਹਦਾ ਮ- ਮੁੱਲ ਤੇ ਤਰੇਹਠ ਹਜ਼ਾਰ ਕਰਦੇ ਆਪਾਂ।
ਠੀਕ ਹੈ ਜੀ, ਮਾਣ ਤਾਨ ਹੋ ਜੂ ਜੀ?
ਮਾਣ ਤਾਨ ਹੋ ਜੂਗਾ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ, ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਦੇ ਵਿੱਚ।